ਸਾਰੇ ਸਮਾਜ 'ਚ ਦਹਿਸ਼ਤ ਪਾਉਣ ਦੇ ਵਾਸਤੇ ਇਹ ਕਾਨੂੰਨ ਸਰਕਾਰ ਲੈ ਕੇ ਆਈ ਸੀ। ਉਹਦੇ ਖਿਲਾਫ ਸਭ ਤੋਂ ਪਹਿਲਾਂ ਆਵਾਜ਼ ਟਰੱਕ ਡਰਾਈਵਰਾਂ ਨੇ ਜਿਹੜੀ ਬੁਲੰਦ ਕੀਤੀ ਔਰ ਇੱਕ ਭਾਰਤ ਪੱਧਰ ਦਾ ਵੱਡਾ ਅੰਦੋਲਨ ਜਿਹੜਾ ਸੀ ਕੀਤਾ, ਜਿਹੜਾ ਕਿ ਲੋੜ ਸੀਗੀ ਸਾਰਿਆਂ ਨੂੰ ਆਉਣ ਦੀ, ਪਰ ਕੱਲਿਆਂ ਨੇ ਅੰਦੋਲਨ ਕੀਤਾ ਔਰ ਮੋਦੀ ਸਰਕਾਰ ਦੀ ਜਿਹਨੂੰ ਕਹਿੰਦੇ ਵੀ ਜਿਹਨੂੰ ਕਹਿੰਦੇ ਧਰਨ ਟਿਕਾਣੇ ਤੇ ਲਿਆ ਕੇ ਜਿਹੜੀ ਸੀ ਉਹ ਰੱਖਤੀ ਇਸ ਵੱਡੇ ਅੰਦੋਲਨ ਨੇ।
ਤੁਹਾਨੂੰ ਯਾਦ ਹੀ ਹੋਣਾ, ਜਿਵੇਂ ਕਿਸਾਨੀ ਅੰਦੋਲਨ ਵੇਲੇ ਕਹਿੰਦੇ ਸੀ ਵੀ ਕਿਸਾਨਾਂ ਨੂੰ ਸਮਝ ਨਹੀਂ ਆਈ ਇਹ ਤਿੰਨੋਂ ਕਾਨੂੰਨ, ਹਨਾ? ਹੁਣ ਇਹਦੇ ਬਾਰੇ ਵੀ ਆਹੀ ਆਖਿਆ ਜਾ ਰਿਹਾ, ਡਰਾਈਵਰਾਂ ਨੂੰ ਸਮਝ ਨਹੀਂ ਆ ਰਿਹਾ, ਪਤਾ ਨਹੀਂ ਕੀ ਚੱਕਰ ਆ।
ਜਿਹਨੂੰ ਸਮਝ ਹੀ ਨਹੀਂ ਸਮਾਜ ਦੀਆਂ ਸਮੱਸਿਆਵਾਂ ਦੀ, ਜਿਹਨੂੰ ਪਤਾ ਹੀ ਨਹੀਂ ਸਰਕਾਰ ਕੀ ਲੈ ਕੇ ਆ ਰਹੀ, ਕੀ ਕਾਨੂੰਨ ਲੈ ਕੇ ਆ ਰਹੀ, ਉਹ ਬੰਦੇ ਨੂੰ ਅਕਲਮੰਦ ਨਹੀਂ ਕਿਹਾ ਜਾ ਸਕਦਾਗਾ। ਸਮਾਜ ਦਾ ਜਿਹੜਾ ਬਹੁਤ ਸਾਰਾ ਬੁੱਧੀਜੀਵੀ ਤਬਕਾ, ਸਿਆਣਾ ਤਬਕਾ, ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੂੰ ਮਾੜੇ ਬੋਲਦੇ ਜਿਹੜੇ ਨਜ਼ਰ ਆਏ ਆ ਗਿਆ, ਉਹਨਾਂ ਨੂੰ ਇਹ ਕਾਨੂੰਨ ਪੜ੍ਹ ਲੈਣਾ ਚਾਹੀਦਾ ਕਿ ਉਹਦੇ 'ਚ ਡਰਾਈਵਿੰਗ ਸ਼ਬਦ ਲਿਖਿਆ ਹੋਇਆ, ਟਰੱਕ ਡਰਾਈਵਰ ਜਾਂ ਬੱਸ ਡਰਾਈਵਰ ਨਹੀਂ ਲਿਖਿਆ ਗਾ, ਤੇ ਡਰਾਈਵਿੰਗ ਸਾਰਿਆਂ ਨੇ ਕਰਨੀ। ਸਗੋਂ ਦੀ ਧੰਨਵਾਦੀ ਹੋਣਾ ਚਾਹੀਦਾ ਸੀ ਉਹਨਾਂ ਟਰੱਕ ਡਰਾਈਵਰਾਂ ਦਾ ਕਿ ਬਈ ਤੁਸੀਂ ਕਮਾਲ ਕਰਤੀ, ਤੁਸੀਂ ਸਾਰੇ ਸਮਾਜ ਦਾ ਮਸਲਾ ਸੀ, ਤੁਸੀਂ ਅੱਗੇ ਲੱਗ ਰਹੇ ਹੋ, ਤੁਹਾਡੀ ਅਗਵਾਈ ਕਰ ਰਹੇ ਆ, ਦੱਸੋ ਤੁਹਾਨੂੰ ਕੀ ਲੋੜ ਆ, ਤੁਹਾਡੇ ਨਾਲ ਖੜੇ ਆ। ਅੱਜ ਵੀ ਸਾਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ, ਉਹਨਾਂ ਦੀ ਹਰ ਤਰ੍ਹਾਂ ਜਿਹੜੀ ਹੈਗੀ ਆ ਉਹ ਹਮਾਇਤ ਕਰਨੀ ਚਾਹੀਦੀ ਆ। ਇਹ ਮਸਲਾ ਸਾਰੇ ਸਮਾਜ ਦਾ, ਸਾਰੇ ਸਮਾਜ ਦੀ ਉਹ ਜਿਹੜੀ ਲੜਾਈ ਹੈਗੀ ਆ ਉਹ ਲੜ ਰਹੇ ਆ। ਜਿਵੇਂ ਕੱਲ੍ਹ ਦਾ ਕੇਂਦਰ ਸਰਕਾਰ ਇਹ ਅਫਵਾਹ ਫੈਲਾ ਰਹੀ ਹੈਗੀ ਆ ਕਿ ਅੰਦੋਲਨ ਜਿਹੜਾ ਸੀ ਉਹ ਵਾਪਸ ਹੋ ਗਿਆ, ਵੀ ਕਾਨੂੰਨ ਜਿਹੜਾ ਹੈਗਾ ਉਹ ਅਸੀਂ ਉਹ ਲਾਗੂ ਨਹੀਂ ਹੋਊਗਾ। ਤੁਸੀਂ ਇਹ ਦੇਖੋ ਕਿ ਕਿੱਡਾ ਵੱਡਾ ਝੂਠ ਜਿਹੜਾ ਹੈਗਾ ਉਹ ਬੋਲਿਆ ਜਾ ਰਿਹਾ। ਪਾਰਲੀਮੈਂਟ 'ਚ ਕਾਨੂੰਨ ਪਾਸ ਹੋਇਆ, ਰਾਸ਼ਟਰਪਤੀ ਦੀ ਮੋਹਰ ਲੱਗੀ ਤੇ ਟਰਾਂਸਪੋਰਟ ਸੈਕਟਰੀ ਉਹਨੂੰ ਰੋਕ ਦੂ? ਟਰਾਂਸਪੋਰਟ ਸੈਕਟਰੀ ਦਾ ਇੱਕ ਪ੍ਰੈਸ 'ਚ ਬਿਆਨ ਦੇ ਕੇ ਕੀ ਕਾਨੂੰਨ ਇਸ ਤਰ੍ਹਾਂ ਰੁਕਦੇ ਹੁੰਦੇ ਆ? ਉਹ ਸਿਰਫ ਫੋਕਾ ਐਲਾਨ ਆ। ਕਾਨੂੰਨ ਜਿਹੜਾ ਪਾਰਲੀਮੈਂਟ 'ਚ ਬਣਿਆ, ਰਾਸ਼ਟਰਪਤੀ ਨੇ ਮੋਹਰ ਲਾਤੀ ਆ, ਉਹਨੂੰ ਇਸ ਤਰ੍ਹਾਂ ਐਲਾਨ ਦੇ ਨਾਲ ਨਹੀਂ ਰੋਕਿਆ ਜਾ ਸਕਦਾ। ਜਾਂ ਤਾਂ ਉਹ ਜਿਹੜਾ ਧਾਰਾ, ਉਹ ਸੈਕਸ਼ਨ ਹੈਗਾ ਉਹ ਉਹਦੇ ਚੋਂ ਕੱਢਿਆ ਜਾਵੇ, ਉਹਨੂੰ ਅਮੈਂਡ ਕੀਤਾ ਜਾਵੇ, ਜਾਂ ਉਹਦੇ ਬਾਰੇ ਕੋਈ ਲਿਖਤੀ ਭਰੋਸਾ ਦਿੱਤਾ ਜਾਵੇ ਕਿ ਇਹ ਜਿਹੜਾ ਕਾਨੂੰਨ ਨਹੀਂ ਲਾਗੂ ਹੋਊਗਾ। ਐਮਪੀ ਦਾ ਇੱਕ ਡੀਐਮ ਬੋਲ ਰਿਹਾ, ਉਹ ਡਰਾਈਵਰ ਨੂੰ ਕਹਿ ਰਿਹਾ ਵੀ ਤੁਹਾਡੀ ਔਕਾਤ ਕੀ ਆ? ਉਹ ਕਹਿੰਦਾ ਸਾਹਿਬ ਇਹੀ ਤਾਂ ਲੜਾਈ ਹੈ ਕਿ ਸਾਡੀ ਕੋਈ ਔਕਾਤ ਨਹੀਂ ਹੈ। ਪਰ ਉਹਨਾਂ ਨੇ ਡੇਢ ਦਿਨਾਂ ਦੇ ਵਿੱਚ ਇਹਨਾਂ ਨੂੰ ਇਹਨਾਂ ਨੂੰ ਮੋਦੀ ਤੇ ਅਮਿਤ ਸ਼ਾਹ ਨੂੰ ਇਹਨਾਂ ਦੀ ਔਕਾਤ ਦਿਖਾਤੀ ਕਿ ਇਹਨਾਂ ਦੀ ਔਕਾਤ ਕੀ ਹੈਗੀ ਆ। ਤੇ ਉਹਨਾਂ ਨੇ ਇਹ ਵੀ ਦਿਖਾਤਾ ਕਿ ਇਸ ਮੁਲਕ ਦੇ ਵਿੱਚ ਲੋਕਾਂ ਨੂੰ ਜੇ ਸਬਜ਼ੀ ਮਿਲਣੀ ਆ, ਦੁੱਧ ਮਿਲਣਾ, ਗੈਸ ਮਿਲਣੀ ਆ, ਤੇਲ ਮਿਲਣਾ, ਉਹ ਉਹਨਾਂ ਦੇ ਕਰਕੇ ਮਿਲਣਾ। ਅੱਸੀ ਪਰਸੈਂਟ ਜਿਹੜੀ ਢੋਆ ਢਵਾਈ ਆ, ਜ਼ਿੰਦਗੀ ਦੀਆਂ ਬੁਨਿਆਦੀ ਸਹੂਲਤਾਂ ਨੇ, ਉਹ ਇਹਨਾਂ ਡਰਾਈਵਰ ਵੀਰਾਂ ਦੇ ਸਿਰ ਤੇ ਆ। ਇਹ ਔਕਾਤ ਆ ਉਹਨਾਂ ਦੀ। ਤੇ ਇਹ ਉਹਦੇ ਸਾਹਮਣੇ ਮੋਦੀ ਦੀ ਔਕਾਤ ਕੀ ਆ? ਉਹ ਕੀ ਦੇਣ ਜੋਗਾ? ਉਹ ਤਾਂ ਸਿਰਫ ਜੁਮਲੇ ਹੀ ਦੇਣ ਜੋਗਾ ਨਾ, ਲਾਰੇ ਹੀ ਦੇਣ ਜੋਗਾ ਨਾ। ਉਹਨੇ ਕਿਸੇ ਦੇ ਘਰੇ ਦੁੱਧ ਤਾਂ ਨਹੀਂ ਪਹੁੰਚਾਉਣਾ ਨਾ, ਉਹਨੇ ਪੈਟਰੋਲ ਪੰਪਾਂ ਤੇ ਤੇਲ ਤਾਂ ਨਹੀਂ ਪਹੁੰਚਾਉਣਾ ਨਾ, ਉਹਨੇ ਸਬਜ਼ੀ ਤਾਂ ਨਹੀਂ ਪਹੁੰਚਾਉਣੀ ਮੰਡੀਆਂ 'ਚ ਨਾ। ਇਹ ਤਾਂ ਸਾਡੇ ਕਿਰਤੀ ਲੋਕਾਂ ਨੇ ਪਹੁੰਚਾਉਣੀ ਹੈ ਨਾ, ਡਰਾਈਵਰਾਂ ਨੇ ਜਿਹੜੀ ਹੈਗੀ ਨਾ ਪਹੁੰਚਾਉਣੀ ਆ।
ਜੇ ਤੁਸੀਂ ਕਹਿੰਦੇ ਕਿ ਇੱਥੇ ਰੋਡ ਐਕਸੀਡੈਂਟ ਹੁੰਦੇ ਕਾਨੂੰਨ ਰਾਹੀਂ ਹੱਲ ਹੋ ਜਾਣਗੇ, ਕਾਨੂੰਨ ਨਹੀਂ ਮਸਲੇ ਦਾ ਹੱਲ। ਕਾਨੂੰਨ ਤਾਂ ਹੁਣ ਡੌਰੀ ਬਾਰੇ ਵੀ ਆ ਕਿ ਦਹੇਜ ਲੈਣਾ ਲੋਕਾਂ ਨੇ ਬੰਦ ਕਰਤਾ ਇੱਥੇ, ਮਤਲਬ ਜਿਹੜੇ ਹੈਗੇ ਆ ਸੌਦੇ ਚੱਲਦੇ ਹੈਗੇ ਆ ਵੱਡੇ ਵੱਡੇ। ਕਾਨੂੰਨ ਤਾਂ ਹੈਗਾ ਕਿ ਤਿੰਨ ਸੌ ਦੋ ਆ, ਜੇ ਕੋਈ ਕਤਲ ਕਰੂਗਾ, ਕੀ ਕਤਲ ਜਿਹੜੇ ਹੈਗੇ ਆ ਰੁਕ ਗਏ ਆ? ਪੂਰੀ ਦੀ ਪੂਰੀ ਆਈ ਪੀ ਸੀ ਜਿਹੜੀ ਭਰੀ ਹੋਈ ਸੀ, ਜਿਹਨੂੰ ਭਾਰਤੀ ਨਿਆਂ ਸੰਹਿਤਾ ਕੀ ਹੁਣ ਇਹਨੇ ਬਣਾਤਾ ਹੈਗਾ, ਉਹ ਸਾਰੇ ਅਪਰਾਧ ਰੁਕ ਗਏ। ਰਾਈਟ ਟੂ ਐਜੂਕੇਸ਼ਨ ਹੈ, ਕਿ ਇੱਥੋਂ ਅਨਪੜ੍ਹਤਾ ਖਤਮ ਹੋ ਗਈ? ਲਖੀਮਪੁਰ ਖੀਰੀ ਜਦੋਂ ਇਹਨਾਂ ਦੇ ਗੁੰਡੇ ਮੰਤਰੀ ਦਾ ਮੁੰਡਾ ਸਾਡੇ ਕਿਸਾਨਾਂ ਨੂੰ ਸ਼ਹੀਦ ਕਰ ਦਿੰਦਾ ਗੱਡੀ ਥੱਲੇ ਕੁਚਲ ਕੇ, ਉਦੋਂ ਕਾਨੂੰਨ ਕਿੱਥੇ ਜਾਂਦਾ ਹੈਗਾ? ਠੀਕ ਹੈ, ਉਹ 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 ਡਰਾਈਵਿੰਗ 'ਚ ਨਹੀਂ ਆਉਂਦਾਗਾ। ਉਹ ਤਾਂ ਨਾਲੇ ਤੁਹਾਡਾ ਹੀ ਕਾਨੂੰਨ ਕਹਿੰਦਾ ਕਿ ਜੇ ਕਿਸੇ ਦੀ ਇੰਟੈਂਸ਼ਨ, ਮਤਲਬ ਇੱਕ ਤਾਂ ਹੋ ਗਿਆ ਕਿ ਐਕਸੀਡੈਂਟ ਹੋ ਗਿਆ, ਐਕਸੀਡੈਂਟ ਜਿਹਨੂੰ ਕਹਿ ਹੀ ਐਕਸੀਡੈਂਟ ਦਿੱਤਾ, ਜਿਹੜੀ ਹੈ ਹੀ ਦੁਰਘਟਨਾ, ਉਹ ਤਾਂ ਕਿਸੇ ਨੇ ਜਾਣ ਕੇ ਨਾ ਕਿ ਦੁਰਘਟਨਾ ਕੋਈ ਜਾਣ ਕੇ ਤਾਂ ਨਹੀਂ ਕਰਦਾਗਾ, ਤੁਸੀਂ ਉਹਨੂੰ ਕਹਿ ਹੀ ਐਕਸੀਡੈਂਟ ਰਹੇ ਹੋ ਨਾ। ਤੇ ਜੇ ਕੋਈ ਧਾਰ ਕੇ ਕਰਦਾ ਹੈਗਾ ਤਾਂ ਉਹ ਕਤਲ ਦਾ ਪਰਚਾ ਦਰਜ ਹੁੰਦਾ। ਔਰ ਉਹ ਲਖੀਮਪੁਰ ਖੀਰੀ 'ਚ ਅਮਿਤ ਸ਼ਾਹ ਦਾ ਚਹੇਤਾ, ਮੋਦੀ ਦਾ ਚਹੇਤਾ, ਜਿਹੜਾ ਟੈਣੀ ਆ ਉਹਦਾ ਮੁੰਡਾ, ਉਹਨੇ ਕਤਲ ਕੀਤਾ, ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ। ਉਦੋਂ ਕਿੱਧਰ ਗਿਆ ਮੋਟਰ ਵਹੀਕਲ ਐਕਟ? ਕੀ ਉਹਦੇ ਤੇ ਉਹਦੇ ਤੇ ਬਿਨਾਂ ਰੌਲਾ ਪਾਇਆਂ, ਬਿਨਾਂ ਵਿਰੋਧ ਕੀਤਿਆਂ ਕੀ ਉਹਦੇ ਤੇ ਕੋਈ ਕਾਰਵਾਈ ਹੋਈ? ਔਰ ਕਿੱਧਰ ਗਿਆ, ਕਿੱਧਰ ਗਈ ਸੁਪਰੀਮ ਕੋਰਟ, ਕਿੱਧਰ ਗਈਆਂ ਹਾਈ ਕੋਰਟਾਂ? ਉਹਨੂੰ ਜਿਹੜੀ ਥੋੜੇ ਸਮੇਂ ਬਾਅਦ ਜਿਹੜੀ ਸੀ ਜ਼ਮਾਨਤ ਦੇ ਦਿੱਤੀ ਗਈ। ਕਿੰਨੇ ਕਤਲ ਜਿਹੜੇ ਹੈਗੇ ਉਹਨੇ ਕੀਤੇ ਹੈਗੇ ਆ?
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ਦੀਪ। ਭਾਰਤ ਦੇ ਵਿੱਚ ਡਰਾਈਵਰਾਂ ਨੂੰ ਲੈ ਕੇ ਇੱਕ ਨਵਾਂ ਕਾਨੂੰਨ ਆਇਆ, ਉਹਦੇ ਖਿਲਾਫ ਕੱਲ ਡਰਾਈਵਰਾਂ ਨੇ ਹੜਤਾਲ ਕੀਤੀ। ਹੜਤਾਲ ਦੇ ਵਿੱਚ ਆਮ ਲੋਕਾਂ ਨੇ ਸਮਰਥਨ ਦੇਣ ਦੀ ਬਜਾਏ ਡਰਾਈਵਰਾਂ ਨੂੰ ਪੁੱਠਾ ਬੋਲਦੇ ਨਜ਼ਰ ਆਏ। ਇਹ ਹੜਤਾਲ ਨੂੰ ਕਿਸਾਨ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਕਿਵੇਂ ਵੇਖਦੇ ਆ, ਉਹਨਾਂ ਤੋਂ ਪੁੱਛਦੇ ਆ। ਸਵਾਗਤ ਹੈ ਬਾਈ।
ਸ਼ੁਕਰੀਆ ਬਾਈ ਜੀ।
ਕਿਵੇਂ ਦੇਖਦੇ ਹੋ ਬਾਈ ਜਿਹੜੀ ਇਹ ਹੜਤਾਲ ਕੱਲ ਡਰਾਈਵਰਾਂ ਨੇ ਕੀਤੀ ਆ?
ਦੇਖੋ, ਪਹਿਲੀ ਤਾਂ ਗੱਲ ਇਹ ਕਿ ਜਿਹੜਾ ਇਹ ਕਾਨੂੰਨ ਆ, ਇਹ ਸਮਾਜ ਦੇ ਸਾਰੇ ਉਹਨੇ ਤਬਕੇ ਤੇ ਲਾਗੂ ਹੁੰਦਾ ਜਿੰਦੇ ਹੱਥ ਸਟੀਅਰਿੰਗ ਆ, ਉਹਦੇ ਥੱਲੇ ਮੋਟਰਸਾਈਕਲ ਆ, ਗੱਡੀ ਆ, ਸਕੂਟੀ ਆ, ਬੱਸ ਆ, ਮਿੰਨੀ ਬੱਸ ਆ, ਕੈਂਟਰ ਆ, ਟਰੱਕ ਆ। ਉਹ ਚਲਾਉਣ ਵਾਲਾ ਹਾਈ ਕੋਰਟ ਦਾ ਜੱਜ ਆ, ਸੁਪਰੀਮ ਕੋਰਟ ਦਾ ਜੱਜ ਆ, ਪੀਜੀਆਈ ਦਾ ਡਾਕਟਰ ਆ, ਉਹ ਕਚਹਿਰੀਆਂ ਦਾ ਵਕੀਲ ਆ, ਉਹ ਡੀਸੀ ਆ, ਐਸਐਸਪੀ ਆ, ਏਐਸਆਈ ਆ, ਹੌਲਦਾਰ ਆ, ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਵਿਦਿਆਰਥੀ ਆ, ਬੇਰੁਜ਼ਗਾਰ ਆ, ਸਾਰਿਆਂ ਤੇ।
ਪਰ ਇਹ
ਕਿਉਂਕਿ ਜਿਹੜਾ ਇਹ ਕਾਨੂੰਨ ਉਹ ਲੈ ਕੇ ਆਏ ਆ, ਇਹਦੇ 'ਚ ਕਿਤੇ ਵੀ ਟਰੱਕ ਡਰਾਈਵਰ ਨਹੀਂ ਲਿਖਿਆਗਾ। ਉਹਨਾਂ ਨੇ ਲਿਖਿਆ ਜਿਹੜੀ ਨੈਗਲੀਜੈਂਟ ਡਰਾਈਵਿੰਗ ਕਰੂਗਾ, ਔਰ ਉਹ ਕੋਈ ਵੀ ਹੋ ਸਕਦਾ ਹੈਗਾ। ਪਰ ਇਹ ਦੇਖੋ ਕਿ ਸਾਰੇ ਸਮਾਜ ਦਾ ਜਿਹੜਾ ਸਾਰੇ ਸਮਾਜ ਨੂੰ ਦਬਾਉਣ ਦੇ ਵਾਸਤੇ, ਸਾਰੇ ਸਮਾਜ 'ਚ ਦਹਿਸ਼ਤ ਪਾਉਣ ਦੇ ਵਾਸਤੇ ਇਹ ਕਾਨੂੰਨ ਸਰਕਾਰ ਲੈ ਕੇ ਆਈ ਸੀ, ਉਹਦੇ ਖਿਲਾਫ ਸਭ ਤੋਂ ਪਹਿਲਾਂ ਆਵਾਜ਼ ਟਰੱਕ ਡਰਾਈਵਰਾਂ ਨੇ ਜਿਹੜੀ ਬੁਲੰਦ ਕੀਤੀ ਔਰ ਇੱਕ ਭਾਰਤ ਪੱਧਰ ਦਾ ਵੱਡਾ ਅੰਦੋਲਨ ਜਿਹੜਾ ਸੀ ਕੀਤਾ, ਜਿਹੜਾ ਕਿ ਲੋੜ ਸੀਗੀ ਸਾਰਿਆਂ ਨੂੰ ਆਉਣ ਦੀ, ਪਰ ਕੱਲਿਆਂ ਨੇ ਅੰਦੋਲਨ ਕੀਤਾ ਔਰ ਮੋਦੀ ਸਰਕਾਰ ਦੀ ਜਿਹਨੂੰ ਕਹਿੰਦੇ ਵੀ ਜਿਹਨੂੰ ਕਹਿੰਦੇ ਧਰਨ ਟਿਕਾਣੇ ਤੇ ਲਿਆ ਕੇ ਜਿਹੜੀ ਸੀ ਉਹ ਰੱਖਤੀ ਇਸ ਵੱਡੇ ਅੰਦੋਲਨ ਨੇ। ਇਸ ਕਰਕੇ ਪਹਿਲੀ ਤਾਂ ਗੱਲ ਇਹ ਸਮਝਣ ਦੀ ਜ਼ਰੂਰਤ ਆ ਕਿ ਇਹ ਕੱਲੇ ਟਰੱਕ ਡਰਾਈਵਰਾਂ ਨੇ ਤੇ ਨਹੀਂ, ਸਾਰੇ ਲੋਕਾਂ ਤੇ ਸਾਰੇ ਸਮਾਜ ਤੇ ਜਿਹੜਾ ਸੀ ਲਾਗੂ ਹੁੰਦਾ ਸੀ। ਕਾਨੂੰਨ ਆਇਆ, ਪਹਿਲਾਂ ਵਕੀਲਾਂ ਨੂੰ ਸਮਝਣਾ ਚਾਹੀਦਾ ਸੀ, ਸਮਾਜ ਦੇ ਬੁੱਧੀਜੀਵੀ ਤਬਕੇ ਨੂੰ, ਸਿਆਣੇ ਲੋਕਾਂ ਨੂੰ ਇਹਦੇ ਤੇ ਪ੍ਰੋਟੈਸਟ ਕਰਨਾ ਚਾਹੀਦਾ ਸੀ ਕਿ ਵੀ ਇਹ ਇੰਨੀ ਜਿਹੜਾ ਦਸ ਸਾਲ ਦੀ ਕੈਦ, ਸੱਤ ਲੱਖ ਜੁਰਮਾਨਾ, ਵੀ ਇਹ ਕੋਈ ਵੀ ਬੰਦਾ ਜਾਣਬੁੱਝ ਕੇ ਤਾਂ ਕਿਸੇ ਨੂੰ ਕਤਲ ਨਹੀਂ ਕਰਦਾਗਾ। ਹਾਂ, ਜਿਹੜੇ ਨੈਗਲੀਜੈਂਟ ਡਰਾਈਵਿੰਗ ਕਰਦੇ ਹੈਗੇ ਆ ਉਹਦੇ ਬਾਰੇ ਕੀ ਕੀਤਾ ਜਾ ਸਕਦਾ ਹਨਾ, ਜਾਂ ਜਿਹੜੀ ਸੜਕਾਂ ਤੇ ਇੰਨੇ ਐਕਸੀਡੈਂਟ ਹੁੰਦੇ ਉਹਦੇ ਬਾਰੇ ਕੀ ਕੀਤਾ ਜਾ ਸਕਦਾ, ਉਹਦੇ ਤੇ ਸਰਕਾਰ ਕੋਈ ਚਰਚਾ ਕਰਦੀ ਜਾਂ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੀ, ਉਸ ਪਾਸੇ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾਗਾ। ਉਹ ਸਿਰਫ ਤੇ ਸਿਰਫ ਜਿਹੜਾ ਸੀਗਾ ਲੋਕਾਂ ਨੂੰ ਦਬਾਉਣ ਵਾਲੇ ਪਾਸੇ ਜਿਹੜੀ ਸੀ ਉਹ ਚੱਲੀ। ਹੁਣ ਤੁਸੀਂ ਇਹ ਦੇਖੋ ਕਿ ਸੜਕਾਂ ਤੇ ਜਿਹੜੇ ਐਕਸੀਡੈਂਟ ਹੁੰਦੇ ਆ, ਕੀ ਉਹ ਸਾਰੇ ਡਰਾਈਵਿੰਗ ਕਰਕੇ ਹੁੰਦੇ ਆ? ਮਾੜੀ ਡਰਾਈਵਿੰਗ ਕਰਕੇ ਹੁੰਦੇ ਆ? ਜਿਹੜੀ ਗਊ ਨੂੰ ਕੇਂਦਰ ਸਰਕਾਰ ਆਪਣੀ ਮਾਤਾ ਮੰਨਦੀ ਆ, ਕੇਂਦਰ ਸਰਕਾਰ ਦੀ ਉਹ ਮਾਤਾ ਜਿਹੜੀ ਕਿ ਇੱਥੇ ਸੜਕਾਂ ਤੇ ਮਤਲਬ ਅਵਾਰਾ ਤੁਰੀ ਫਿਰਦੀ, ਉਹ ਇਹਨੇ ਐਕਸੀਡੈਂਟਾਂ ਦਾ ਕਾਰਨ ਬਣਦੀ ਆ। ਪਹਿਲਾਂ ਤਾਂ ਇਹ ਕਹਿੰਦੇ ਕਿ ਮੀਟ ਪਲਾਂਟ ਲਾਉਣੇ ਚਾਹੀਦੇ ਆ ਤੇ ਇਹ ਜਿਹੜੇ ਅਵਾਰਾ ਪਸ਼ੂ ਨੇ, ਅਵਾਰਾ ਗਾਵਾਂ ਨੇ, ਇਹਨਾਂ ਦਾ ਹੱਲ ਕੱਢਣਾ ਚਾਹੀਦਾ ਜਿਹੜੇ ਕਿ ਰੋਡ ਸੇਫਟੀ ਵਾਸਤੇ ਖਤਰਾ ਹੈਗੇ ਆ। ਫਿਰ ਦੂਸਰੇ ਨੰਬਰ ਤੇ ਜਿਹੜੀਆਂ ਟੁੱਟੀਆਂ ਹੋਈਆਂ ਸੜਕਾਂ ਨੇ ਵੀ ਉਹਦਾ ਜਿਹੜਾ ਸੀ ਉਹ ਹੱਲ ਜਿਹੜਾ ਉਹ ਕੀਤਾ ਜਾਂਦਾ। ਤੋਂ ਤੀਸਰਾ ਕਿ ਜਿਹੜੇ ਡਰਾਈਵਿੰਗ ਨੇ, ਜੇ ਤੁਹਾਨੂੰ ਇਹ ਲੱਗਦਾ ਕਿ ਡਰਾਈਵਿੰਗ ਲਾਇਸੈਂਸ ਬਿਨਾਂ ਵਜ੍ਹਾ ਦਿੱਤੇ ਜਾ ਰਹੇ ਆ, ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦੇਣ ਦਾ, ਔਰ ਜਿਹੜੇ ਡਰਾਈਵਰ ਹੈਗੇ ਆ ਉਹਨਾਂ ਬਾਰੇ ਨਿਯਮ ਬਣਾਇਆ ਜਾਂਦਾ ਕਿ ਇਹ ਕਿੰਨੇ ਘੰਟੇ ਕੰਮ ਕਰਨਗੇ। ਡਰਾਈਵਿੰਗ ਕਰਨ ਦੇ ਕੋਈ ਘੰਟੇ ਹੀ ਨਹੀਂ ਨਿਰਧਾਰਤ ਗੇ। ਹੁਣ ਮੇਰੇ ਪਿੰਡ ਤੋਂ ਦੀ ਪਹਿਲਾਂ ਗੁਰੂ ਸਾਹਿਬ ਕਸਬੇ ਆਉਂਦਾ, ਉੱਥੋਂ ਜਿਹੜੀ ਸਵੇਰ ਸਾਢੇ ਚਾਰ ਵਜੇ ਬੱਸ ਚੱਲਦੀ ਆ, ਉਹ ਇਹਨਾਂ ਦਿਨਾਂ 'ਚ ਅੱਤ ਦੀ ਸਰਦੀ 'ਚ ਉਹ ਡਰਾਈਵਰ ਉੱਥੋਂ ਦੇ ਤਾਂ ਹੈ ਨਹੀਂ ਗੇ ਡਰਾਈਵਰ ਕੰਡਕਟਰ, ਉਹ ਪਹਿਲਾਂ ਪਿੰਡੋਂ ਤਿੰਨ ਵਜੇ ਉੱਠਦੇ, ਅੱਤ ਦੀ ਸਰਦੀ 'ਚ ਮੋਟਰਸਾਈਕਲ ਤੇ ਉੱਥੇ ਆਉਂਦੇ ਆ, ਉੱਥੋਂ ਬੱਸ ਲੈ ਕੇ ਉਹ ਚੰਡੀਗੜ੍ਹ ਜਾਂਦੇ ਆ ਤੇ ਰਾਤ ਨੂੰ ਨੌ ਸਾਢੇ ਨੌ ਵਜੇ ਉਹ ਬੱਸ ਜਿਹੜੀ ਹੈਗੀ ਆ ਵਾਪਸ ਆਉਂਦੀ ਆ। ਕੋਈ ਕੰਮ ਦੇ ਘੰਟਿਆਂ ਦੀ ਕੋਈ ਹੈ ਵੀ ਅੱਠ ਘੰਟੇ ਕੰਮ ਕਰਨਗੇ, ਦਸ ਘੰਟੇ ਕੰਮ ਕਰਨਗੇ? ਜਿਹੜੇ ਇਹ ਟਰੱਕਾਂ ਦੇ ਡਰਾਈਵਰ ਵਿਚਾਰੇ ਕੰਮ ਕਰਦੇ ਹੈਗੇ ਆ, ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਜਿਹੜੀ ਹੈਗੀ ਆ ਡਰਾਈਵਿੰਗ ਕਰਦੇ ਹੈਗੇ ਆ, ਅੱਤ ਦੇ ਨੀਂਦਰ 'ਚ, ਅੱਤ ਦੀਆਂ ਮਾੜੀਆਂ ਹਾਲਤਾਂ ਦੇ ਵਿੱਚ ਜਿਹੜਾ ਹੈਗਾ ਕੰਮ ਕਰ ਰਹੇ ਹੈਗੇ ਆ, ਉਹਨਾਂ ਸਾਰਿਆਂ ਦੀਆਂ ਮੁਸ਼ਕਲਾਂ ਦਾ ਹੱਲ ਕਰਨ ਦੀ ਬਜਾਏ, ਉਹਨਾਂ ਦੀਆਂ ਮੁਸ਼ਕਲਾਂ ਬਾਰੇ ਸੋਚਣ ਦੀ ਬਜਾਏ, ਜਿਹੜਾ ਸੀਗਾ ਕਿ ਰੋਡਾਂ ਦੇ ਉੱਪਰ ਜੋ ਐਕਸੀਡੈਂਟ ਹੁੰਦੇ ਆ ਉਹਨਾਂ ਸਾਰਿਆਂ ਨੂੰ ਜ਼ਿੰਮੇਵਾਰ ਬਣਾ ਕੇ ਜਿਹੜਾ ਧਰ ਦਿੱਤਾ ਗਿਆ। ਉਹ ਇੱਕ ਤਰ੍ਹਾਂ ਦਾ ਪੂਰੇ ਮੁਲਕ ਨੂੰ ਪੁਲਸੀਆ ਸਟੇਟ ਬਣਾਉਣ ਦੇ ਲਈ, ਪੂਰੇ ਮੁਲਕ 'ਚ ਦਹਿਸ਼ਤ ਪਾਉਣ ਦੇ ਲਈ ਜਿਹੜਾ ਕਾਨੂੰਨ ਲਿਆਂਦਾ ਸੀ, ਜਿਹਦੇ ਖਿਲਾਫ ਇੱਕ ਕਮਾਲ ਦਾ ਅੰਦੋਲਨ ਜਿਹੜਾ ਸੀ ਉਹਨਾਂ ਨੇ ਉਹ ਕੀਤਾ। ਪਰ ਜਿਵੇਂ ਕੱਲ੍ਹ ਦਾ ਕੇਂਦਰ ਸਰਕਾਰ ਇਹ ਅਫਵਾਹ ਫੈਲਾ ਰਹੀ ਹੈਗੀ ਆ ਕਿ ਅੰਦੋਲਨ ਜਿਹੜਾ ਸੀ ਉਹ ਵਾਪਸ ਹੋ ਗਿਆ, ਵੀ ਕਾਨੂੰਨ ਜਿਹੜਾ ਹੈਗਾ ਉਹ ਅਸੀਂ ਉਹ ਲਾਗੂ ਨਹੀਂ ਹੋਊਗਾ। ਤੁਸੀਂ ਇਹ ਦੇਖੋ ਕਿ ਕਿੱਡਾ ਵੱਡਾ ਝੂਠ ਜਿਹੜਾ ਹੈਗਾ ਉਹ ਬੋਲਿਆ ਜਾ ਰਿਹਾ। ਪਾਰਲੀਮੈਂਟ 'ਚ ਕਾਨੂੰਨ ਪਾਸ ਹੋਇਆ, ਰਾਸ਼ਟਰਪਤੀ ਦੀ ਮੋਹਰ ਲੱਗੀ ਤੇ ਟਰਾਂਸਪੋਰਟ ਸੈਕਟਰੀ ਉਹਨੂੰ ਰੋਕ ਦੂ? ਟਰਾਂਸਪੋਰਟ ਸੈਕਟਰੀ ਦਾ ਇੱਕ ਪ੍ਰੈਸ 'ਚ ਬਿਆਨ ਦੇ ਕੇ ਕੀ ਕਾਨੂੰਨ ਇਸ ਤਰ੍ਹਾਂ ਰੁਕਦੇ ਹੁੰਦੇ ਆ? ਇਸੇ ਤਰ੍ਹਾਂ ਹੀ ਜਦੋਂ ਤਿੰਨ ਖੇਤੀ ਕਾਨੂੰਨ ਆਏ, ਸਾਡੀ ਸਭ ਤੋਂ ਪਹਿਲੀ ਮੀਟਿੰਗ ਖੇਤੀਬਾੜੀ ਸੈਕਟਰੀ ਦੇ ਨਾਲ ਹੋਈ ਸੀ। ਸਾਨੂੰ ਪਤਾ ਸੀ ਖੇਤੀਬਾੜੀ ਸੈਕਟਰੀ ਤਿੰਨ ਕਾਨੂੰਨਾਂ ਦਾ ਕੁਝ ਨਹੀਂ ਕਰ ਸਕਦਾ। ਜਦੋਂ ਉਹਨਾਂ ਨੇ ਮੁੱਖ ਪ੍ਰਧਾਨ ਮੰਤਰੀ ਨੇ ਐਲਾਨ ਵੀ ਕਰਤਾ, ਅਸੀਂ ਉਦੋਂ ਵੀ ਇਹ ਸੀ ਕਿ ਪਾਰਲੀਮੈਂਟ 'ਚ ਕਾਨੂੰਨ ਆਏ ਆ, ਪਾਰਲੀਮੈਂਟ 'ਚ ਰੱਦ ਕੀਤੇ ਜਾਣ। ਉਹ ਰੱਦ ਕਰਨ ਵਾਲਾ ਕਾਨੂੰਨ ਜਿਹੜਾ ਬਿੱਲ ਹੋਊਗਾ, ਉਹ ਜਦੋਂ ਪਾਸ ਹੋਊਗਾ, ਉਹ ਤੇ ਰਾਸ਼ਟਰਪਤੀ ਮੋਹਰ ਲਾਊਗਾ, ਉਦੋਂ ਵਾਪਸ ਜਾਵਾਂਗੇ। ਇਸ ਕਰਕੇ
ਪਰ ਪਰ ਗੱਲ ਤਾਂ ਫਿਰ ਉੱਥੇ ਹੀ ਆ ਗਈ ਨਾ ਵੀ ਜੇ ਇਹਨਾਂ ਨੂੰ ਹੋਲਡ ਹੀ ਕਰਨਾ ਸੀ, ਵੀ ਅਜੇ ਅਸੀਂ ਮਤਲਬ ਹਜੇ ਅਸੀਂ ਕਹਿੰਦੇ ਲਾਗੂ ਨਹੀਂ ਕਰਨਾ, ਫਿਰ ਬਣਾਏ ਕਾਹਤੋਂ ਆ, ਕਾਹਦੇ ਵਾਸਤੇ ਬਣਾਏ ਆ ਇਹ?
ਦੇਖੋ, ਬਣਾਏ ਤਾਂ ਜਿਹੜੀ ਗੱਲ ਮੈਂ ਕਹਿਤੀ ਉਹਦੇ ਵਾਸਤੇ ਹੀ ਆ ਕਿ ਇੱਕ ਦਹਿਸ਼ਤ ਪਾਉਣ ਦੇ ਵਾਸਤੇ, ਪੁਲਸੀਆ ਸਟੇਟ ਖੜੀ ਕਰਨ ਵਾਸਤੇ, ਉਹਦੇ ਵਾਸਤੇ ਬਣਾਏ ਹੈਗੇ ਆ। ਪਰ ਵਾਪਸ ਇਸ ਕਰਕੇ ਲੈ ਲਏ ਕਿਉਂਕਿ ਇਹ ਜਿਹੜੀ ਮੋਦੀ ਸਰਕਾਰ ਆ, ਇਹਦਾ ਕੋਈ ਦੀਨ ਅਮਾਨ ਨਹੀਂ, ਇਹਦੀ ਕੋਈ ਨੈਤਿਕਤਾ ਨਹੀਂ, ਇਹ ਕਿਸੇ ਕਾਨੂੰਨ, ਕਿਸੇ ਸੰਵਿਧਾਨ, ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ, ਇਹ ਸਿਰਫ ਤੇ ਸਿਰਫ ਵੋਟਾਂ ਦੀ ਪਰਵਾਹ ਕਰਦੇ ਆ।
ਮਤਲਬ ਚੌਵੀ ਵਾਲੀਆਂ ਨੇੜੇ ਕਰਕੇ
ਬਿਲਕੁਲ ਖੇਤੀ ਕਾਨੂੰਨ ਵਾਪਸ ਲੈ, ਜਦੋਂ ਇਹਨਾਂ ਨੂੰ ਐ ਲੱਗਾ ਕਿ ਨਾਸੀ ਧੂੰਆਂ ਆ ਰਿਹਾ, ਸਾਡਾ ਨੁਕਸਾਨ ਹੋਊਗਾ। ਪਹਿਲਵਾਨਾਂ ਦੇ ਅੰਦੋਲਨ 'ਚ ਓਲੰਪਿਕ 'ਚ ਜਿੱਤੀਆਂ ਹੋਈਆਂ ਕੁੜੀਆਂ, ਓਲੰਪਿਕ 'ਚੋਂ ਜਿੱਤੇ ਹੋਏ ਮੁੰਡੇ, ਏਸ਼ੀਅਨ ਖੇਡਾਂ, ਕਾਮਨਵੈਲਥ ਖੇਡਾਂ 'ਚੋਂ ਤਗਮਿਆਂ ਦੀਆਂ ਮਤਲਬ ਜਿਹੜੀ ਹੈਗੀ ਆ ਭਰਮਾਰ ਕਰ ਦੇਣ ਵਾਲਿਆਂ ਨੂੰ ਜਿਸ ਤਰ੍ਹਾਂ ਪੁਲਿਸ ਦੇ ਬੂਟਾਂ ਥੱਲੇ ਰਗੜਿਆ ਗਿਆ, ਜਿਸ ਤਰ੍ਹਾਂ ਉਹਨਾਂ ਦੇ ਖਿਲਾਫ ਭਾਜਪਾ ਦੇ I T cell ਨੇ ਗੰਦ ਬਕਿਆ, ਔਰ ਜਦੋਂ ਹੁਣ ਉਹ ਦੁਬਾਰਾ ਮੈਦਾਨ ਦੇ ਵਿੱਚ ਆਈਆਂ, ਜਦੋਂ ਬ੍ਰਿਜ ਭੂਸ਼ਣ ਦਾ ਬੰਦਾ ਚੁਣਿਆ ਗਿਆ, ਉਹ ਇਸ ਕਰਕੇ ਹਟਾਇਆ ਗਿਆ ਕਿਉਂਕਿ ਪਾਰਲੀਮੈਂਟ ਦੀਆਂ ਚੋਣਾਂ ਨੇੜੇ ਆ। ਹੁਣ ਵੀ ਜਿਹੜਾ ਸੀਗਾ ਇਸ ਕਰਕੇ ਕਾਨੂੰਨ ਨੂੰ ਰੋਕਣ ਦੀ ਗੱਲ ਜਿਹੜੀ ਕੀਤੀ ਜਾ ਰਹੀ ਆ ਕਿਉਂਕਿ ਚੋਣਾਂ ਨੇੜੇ ਆ। ਪੂਰੇ ਮੁਲਕ ਦੇ ਵਿੱਚ, ਪਰ ਪੂਰੇ ਨਾਰਥ ਇੰਡੀਆ, ਪੂਰੇ ਇੰਡੀਆ ਦੇ ਵਿੱਚ, ਨਾਰਥ ਇੰਡੀਆ, ਪੂਰੇ ਇੰਡੀਆ ਦੇ ਵਿੱਚ ਜਿਸ ਤਰ੍ਹਾਂ ਲੱਖਾਂ ਟਰੱਕ ਡਰਾਈਵਰ ਸੜਕਾਂ ਤੇ ਆ ਗਏ ਔਰ ਹੌਲੀ ਹੌਲੀ ਲੋਕਾਂ ਤੱਕ ਗੱਲ ਗੱਲ ਜਾਣੀ ਸ਼ੁਰੂ ਹੋ ਗਈ ਕਿ ਮਸਲਾ ਟਰੱਕਾਂ ਵਾਲਿਆਂ ਦਾ ਨਹੀਂ ਹੈਗਾਗਾ, ਇਹ ਸਾਰੇ ਸਮਾਜ ਦਾ ਹੈਗਾ, ਤਾਂ ਉਹਨਾਂ ਨੂੰ ਜਿਹੜਾ ਮਜਬੂਰਨ ਇਹ ਕਦਮ ਜਿਹੜਾ ਸੀ ਲੈਣਾ ਪਿਆ। ਪਰ ਜਿਹੜੇ ਜਿਹੜੇ ਅੰਦੋਲਨ ਹਜੇ ਵੀ ਚੱਲ ਰਿਹਾ, ਜੰਤਰ ਮੰਤਰ ਤੇ ਜਿਹੜੇ ਡਰਾਈਵਰ ਧਰਨਾ ਲਾਈ ਬੈਠੇ, ਉਹ ਕਹਿੰਦੇ ਆ ਕਿ ਗੱਲਬਾਤ ਉਹਨਾਂ ਨੇ ਟਰਾਂਸਪੋਰਟਰਾਂ ਦੇ ਨਾਲ ਕੀਤੀ ਆ, ਡਰਾਈਵਰਾਂ ਦੇ ਨਾਲ ਜਿਹੜੀ ਹੈਗੀ ਆ ਉਹ ਨਹੀਂ ਕੀਤੀ ਗਈ। ਉਹ ਸਿਰਫ ਫੋਕਾ ਐਲਾਨ ਆ। ਕਾਨੂੰਨ ਜਿਹੜਾ ਪਾਰਲੀਮੈਂਟ 'ਚ ਬਣਿਆ, ਰਾਸ਼ਟਰਪਤੀ ਨੇ ਮੋਹਰ ਲਾਤੀ ਆ, ਉਹਨੂੰ ਇਸ ਤਰ੍ਹਾਂ ਐਲਾਨ ਦੇ ਨਾਲ ਨਹੀਂ ਰੋਕਿਆ ਜਾ ਸਕਦਾ। ਜਾਂ ਤਾਂ ਉਹ ਜਿਹੜਾ ਧਾਰਾ, ਉਹ ਸੈਕਸ਼ਨ ਹੈਗਾ, ਉਹ ਉਹਦੇ ਚੋਂ ਕੱਢਿਆ ਜਾਵੇ, ਉਹਨੂੰ ਅਮੈਂਡ ਕੀਤਾ ਜਾਵੇ, ਜਾਂ ਉਹਦੇ ਬਾਰੇ ਕੋਈ ਲਿਖਤੀ ਭਰੋਸਾ ਦਿੱਤਾ ਜਾਵੇ ਕਿ ਇਹ ਜਿਹੜਾ ਕਾਨੂੰਨ ਨਹੀਂ ਲਾਗੂ ਹੋਊਗਾ। ਉਹ ਤਾਂ ਸਿਰਫ ਉਹ ਕਹਿ ਰਹੇ ਕਿ ਚੋਣਾਂ ਦੇ ਮੱਦੇਨਜ਼ਰ ਇੱਕ ਵਾਰੀ ਜਿਹੜੇ ਹੈਗੇ ਟਾਲਤੇ ਆ, ਤਾਂ ਕਿ ਐਡਾ ਵੱਡਾ ਅੰਦੋਲਨ ਜਿਹੜਾ ਹੈਗਾ ਉਹਦੀ ਜਿਹੜੀ ਹੈਗੀ ਆ ਫੂਕ ਆ ਉਹ ਕੱਢੀ ਜਾ ਸਕੇ। ਪਰ ਸਮਾਜ ਨੂੰ ਇਹ ਸਮਝਣਾ ਚਾਹੀਦਾ ਕਿ ਇਹ ਇਕੱਲਾ ਟਰੱਕ ਡਰਾਈਵਰਾਂ ਦਾ ਜਾਂ ਬੱਸਾਂ ਵਾਲਿਆਂ ਦਾ ਅੰਦੋਲਨ ਨਹੀਂ, ਇਹ ਹਰ ਉਸ ਬੰਦੇ ਦਾ ਅੰਦੋਲਨ ਆ ਜਿੰਨੇ ਸਟੀਅਰਿੰਗ ਨੂੰ ਹੱਥ ਪਾਉਣਾ ਹੈ।
ਤੁਹਾਨੂੰ ਯਾਦ ਹੀ ਹੋਣਾ ਜਿਵੇਂ ਕਿਸਾਨੀ ਅੰਦੋਲਨ ਵੇਲੇ ਕਹਿੰਦੇ ਸੀ ਵੀ ਕਿਸਾਨਾਂ ਨੂੰ ਸਮਝ ਨਹੀਂ ਆਏ ਇਹ ਤਿੰਨੋਂ ਕਾਨੂੰਨ, ਹਨਾ? ਹੁਣ ਇਹਦੇ ਬਾਰੇ ਵੀ ਆਹੀ ਆਖਿਆ ਜਾ ਰਿਹਾ, ਡਰਾਈਵਰਾਂ ਨੂੰ ਸਮਝ ਨਹੀਂ ਆ ਰਿਹਾ, ਪਤਾ ਨਹੀਂ ਕੀ ਚੱਕਰ ਆ।
ਦੇਖੋ, ਇੱਕ ਨਾ ਯੂ ਐਨ ਓ ਦਾ ਰੈਜੋਲੂਸ਼ਨ ਆ, ਉਹਦੇ 'ਚ ਇਹ ਕਿਹਾ ਗਿਆ ਕਿ ਜਦੋਂ ਕੋਈ ਵੀ ਪਾਲਿਸੀ ਮੇਕਿੰਗ ਹੋਣੀ ਹੈ ਨਾ, ਉਹਦੇ 'ਚ ਜਿਹੜੇ ਸਟੇਕ ਹੋਲਡਰਸ ਨੇ ਉਹਨਾਂ ਦੇ ਨਾਲ ਜਿਹੜੀ ਰਾਏ ਮਸ਼ਵਰਾ ਉਹ ਕੀਤਾ ਜਾਣਾ ਚਾਹੀਦਾ। ਕਿਸਾਨਾਂ ਬਾਰੇ ਕਾਨੂੰਨ ਬਣਾਉਣਾ, ਮਜ਼ਦੂਰਾਂ ਬਣਾ, ਕਿਹਦੇ ਬਾਰੇ ਵੀ ਕਾਨੂੰਨ ਬਣਾਉਣਾ, ਉਹਦੀ ਰਾਏ ਮਸ਼ਵਰਾ ਲਿਆ ਜਾਵੇ। ਹੁਣ ਕਾਨੂੰਨ ਬਣਾਤਾ ਤੁਸੀਂ ਡਰਾਈਵਿੰਗ ਕਰਨ ਵਾਲਿਆਂ ਬਾਰੇ, ਠੀਕ ਆ, ਡਰਾਈਵਿੰਗ ਕਰਨ ਵਾਲੇ ਬੰਦੇ ਦੀ ਤੁਸੀਂ ਕੋਈ ਰਾਏ ਨਹੀਂ ਲਈਗੀ। ਹੁਣ ਜਦੋਂ ਅੰਦੋਲਨ ਹੋ ਗਿਆ, ਤੁਸੀਂ ਕਹਿੰਦੇ ਵੀ ਗਾਂਹ ਅਸੀਂ ਜਿਹੜਾ ਹੈਗਾ ਰਾਏ ਕਰਕੇ ਲਾਗੂ ਕਰਾਂਗੇ। ਇਹਦਾ ਮਤਲਬ ਆ ਕਿ ਪਹਿਲਾਂ ਲੋਕਾਂ ਦੀ ਨਜ਼ਰ ਦੇ ਵਿੱਚ ਤੁਹਾਡੀ ਕੋਈ ਵੈਲਿਊ ਨਹੀਂ। ਉਹ ਤਾਂ ਐਮਪੀ ਦਾ ਇੱਕ ਡੀਐਮ ਬੋਲ ਰਿਹਾ, ਉਹ ਡਰਾਈਵਰ ਨੂੰ ਕਹਿ ਰਿਹਾ ਵੀ ਤੁਹਾਡੀ ਔਕਾਤ ਕੀ ਆ? ਉਹ ਕਹਿੰਦਾ ਸਾਹਿਬ ਇਹੀ ਤਾਂ ਲੜਾਈ ਹੈ ਕਿ ਸਾਡੀ ਕੋਈ ਔਕਾਤ ਨਹੀਂ ਹੈ। ਪਰ ਉਹਨਾਂ ਨੇ ਡੇਢ ਦਿਨਾਂ ਦੇ ਵਿੱਚ ਇਹਨਾਂ ਨੂੰ ਇਹਨਾਂ ਨੂੰ ਮੋਦੀ ਤੇ ਅਮਿਤ ਸ਼ਾਹ ਨੂੰ ਇਹਨਾਂ ਦੀ ਔਕਾਤ ਦਿਖਾਤੀ ਕਿ ਇਹਨਾਂ ਦੀ ਔਕਾਤ ਕੀ ਹੈਗੀ ਆ। ਤੇ ਉਹਨਾਂ ਨੇ ਇਹ ਵੀ ਦਿਖਾਤਾ ਕਿ ਇਸ ਮੁਲਕ ਦੇ ਵਿੱਚ ਲੋਕਾਂ ਨੂੰ ਜੇ ਸਬਜ਼ੀ ਮਿਲਣੀ ਆ, ਦੁੱਧ ਮਿਲਣਾ, ਗੈਸ ਮਿਲਣੀ ਆ, ਤੇਲ ਮਿਲਣਾ, ਉਹ ਉਹਨਾਂ ਦੇ ਕਰਕੇ ਮਿਲਣਾ। ਅੱਸੀ ਪਰਸੈਂਟ ਜਿਹੜੀ ਢੋਆ ਢਵਾਈ ਆ, ਜ਼ਿੰਦਗੀ ਦੀਆਂ ਬੁਨਿਆਦੀ ਸਹੂਲਤਾਂ ਨੇ, ਉਹ ਇਹਨਾਂ ਡਰਾਈਵਰ ਵੀਰਾਂ ਦੇ ਸਿਰ ਤੇ ਆ। ਇਹ ਔਕਾਤ ਆ ਉਹਨਾਂ ਦੀ। ਤੇ ਇਹ ਉਹਦੇ ਸਾਹਮਣੇ ਮੋਦੀ ਦੀ ਔਕਾਤ ਕੀ ਆ? ਉਹ ਕੀ ਦੇਣ ਜੋਗਾ? ਉਹ ਤਾਂ ਸਿਰਫ ਜੁਮਲੇ ਹੀ ਦੇਣ ਜੋਗਾ ਨਾ, ਲਾਰੇ ਹੀ ਦੇਣ ਜੋਗਾ ਨਾ। ਉਹਨੇ ਕਿਸੇ ਦੇ ਘਰੇ ਦੁੱਧ ਤਾਂ ਨਹੀਂ ਪਹੁੰਚਾਉਣਾ ਨਾ, ਉਹਨੇ ਪੈਟਰੋਲ ਪੰਪਾਂ ਤੇ ਤੇਲ ਤਾਂ ਨਹੀਂ ਪਹੁੰਚਾਉਣਾ ਨਾ, ਉਹਨੇ ਸਬਜ਼ੀ ਤਾਂ ਨਹੀਂ ਪਹੁੰਚਾਉਣੀ ਮੰਡੀਆਂ 'ਚ ਨਾ। ਇਹ ਤਾਂ ਸਾਡੇ ਕਿਰਤੀ ਲੋਕਾਂ ਨੇ ਪਹੁੰਚਾਉਣੀ ਹੈ ਨਾ, ਡਰਾਈਵਰਾਂ ਨੇ ਜਿਹੜੀ ਹੈਗੀ ਨਾ ਪਹੁੰਚਾਉਣੀ ਆ। ਔਰ ਡਰਾਈਵਰੀ ਦੇ ਕਿੱਤੇ 'ਚ ਉਹ ਲੋਕ ਆਉਂਦੇ ਆ ਜਿਹੜੇ ਬੰਦੇ ਮਜਬੂਰ ਆ, ਕਿਸੇ ਪਾਸੇ ਕੋਈ ਕੰਮ ਨਹੀਂਗਾ, ਕੋਈ ਇੰਨੀ ਬੇਆਰਾਮੀ, ਪਰਿਵਾਰਾਂ ਤੋਂ ਦੂਰ, ਘਰਾਂ ਤੋਂ ਦੂਰ, ਫੌਜੀਆਂ ਵਰਗੀ ਔਖੀ ਜ਼ਿੰਦਗੀ ਜਿਹੜੀ ਜੀ ਰਿਹਾ ਹੈਗਾ, ਤੁਸੀਂ ਉਹਨਾਂ ਨੂੰ ਸਮਾਜ 'ਚ ਅਪਰਾਧੀ ਬਣਾ ਕੇ ਜਿਹੜਾ ਹੈਗਾ ਪੇਸ਼ ਕਰ ਰਹੇ ਹੈਗੇ। ਔਰ ਸਮਾਜ ਦਾ ਜਿਹੜਾ ਬਹੁਤ ਸਾਰਾ ਬੁੱਧੀਜੀਵੀ ਤਬਕਾ, ਸਿਆਣਾ ਤਬਕਾ, ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੂੰ ਮਾੜੇ ਬੋਲਦੇ ਜਿਹੜੇ ਨਜ਼ਰ ਆਏ ਆ ਗਿਆ, ਉਹਨਾਂ ਨੂੰ ਇਹ ਕਾਨੂੰਨ ਪੜ੍ਹ ਲੈਣਾ ਚਾਹੀਦਾ ਕਿ ਉਹਦੇ 'ਚ ਡਰਾਈਵਿੰਗ ਸ਼ਬਦ ਲਿਖਿਆ ਹੋਇਆ, ਟਰੱਕ ਡਰਾਈਵਰ ਜਾਂ ਬੱਸ ਡਰਾਈਵਰ ਨਹੀਂ ਲਿਖਿਆ ਗਾ, ਤੇ ਡਰਾਈਵਿੰਗ ਸਾਰਿਆਂ ਨੇ ਕਰਨੀ ਹੈਗੀ।
ਪਰ ਦੇਖਿਆ ਜਾਵੇ ਤਾਂ ਜਿਵੇਂ ਡਰਾਈਵਰ ਦੇ ਘਰ ਤੇ ਗਿਆ ਵੀ ਡਰਾਈਵਰ ਦੇ ਪਰਿਵਾਰ ਤੇ ਜਿਹੜੀ ਛੱਤ ਆ ਉਹਦੇ 'ਚ ਤੇ ਮਤਲਬ ਛੱਤ ਤੋਂ ਬਾਹਰ ਹੋਣ 'ਚ ਇਕੱਲਾ ਇੱਕ ਐਕਸੀਡੈਂਟ ਖੜਾ। ਮਤਲਬ ਜੇ ਇੱਕ ਡਰਾਈਵਰ ਤੋਂ ਐਕਸੀਡੈਂਟ ਹੁੰਦਾ, ਉਹ ਪੰਜ ਸੱਤ ਲੱਖ ਦਾ ਉਹਦੇ ਕੋਲ ਐਂ ਤਾਂ ਹੈ ਨਹੀਂ ਵੀ ਧਰਿਆ ਪਿਆ, ਹਨਾ? ਜੇ ਪੰਜ ਸੱਤ ਲੱਖ ਹੋਵੇ ਕੌਣ ਡਰਾਈਵਰੀ ਕਰਦਾ? ਹੁਣ ਜੇ ਕੋਈ ਡਰਾਈਵਰ ਆ, ਪੰਜ ਸੱਤ ਲੱਖ ਉਹਨੂੰ ਦੇਣਾ ਪੈ ਗਿਆ ਐਕਸੀਡੈਂਟ ਦਾ, ਸੁਭਾਵਿਕ ਜਿਹੀ ਗੱਲ ਹੈ, ਘਰ-ਬਾਰ ਵੇਚ ਕੇ ਦਊਗਾ, ਮਤਲਬ ਜਵਾਕਾਂ ਦੀ ਛੱਤ ਜਾਊਗੀ ਜੇ ਇੱਕ ਐਕਸੀਡੈਂਟ ਵੀ ਹੁੰਦਾ ਡਰਾਈਵਰ ਤੋਂ।
ਬਿਲਕੁਲ ਜੀ ਬਿਲਕੁਲ। ਤੁਸੀਂ ਇਹ ਦੇਖੋ ਕਿ ਅੱਤ ਦੀ ਜਿਹੜੇ ਅਖਬਾਰ ਚੰਡੀਗੜ੍ਹ ਛਪਦੇ, ਜਲੰਧਰ ਛਪਦੇ ਆ, ਰਾਤ ਨੂੰ ਬਾਰਾਂ ਵਜੇ ਅਖਬਾਰ ਛਪ ਗਿਆ। ਰਾਤ ਨੂੰ ਸਾਢੇ ਬਾਰਾਂ ਵਜੇ ਚੰਡੀਗੜ੍ਹ ਤੋਂ ਅਖਬਾਰ ਰੱਖ ਕੇ ਜਾਂ ਜਲੰਧਰ ਤੋਂ ਅਖਬਾਰ ਰੱਖ ਕੇ ਜਿਹੜੀ ਅਖਬਾਰਾਂ ਵਾਲੀ ਗੱਡੀ ਨੂੰ ਤੜਕੇ ਪੰਜ ਵਜੇ ਤੱਕ ਫਾਜ਼ਿਲਕਾ ਅਖਬਾਰ ਪਹੁੰਚਾਉਣਾ, ਉਹ ਹਰ ਰੋਜ਼ ਰਾਤ ਨੂੰ ਮਤਲਬ ਗਿਆਰਾਂ ਤੋਂ ਲੈ ਕੇ ਸੁਬਾਹ ਛੇ ਵਜੇ ਤੱਕ ਜਾਂ ਵਾਪਸ ਅੱਠ ਵਜੇ ਤੱਕ ਜਾਂਦੇ ਆ, ਉਹ ਸੌਂਦੇ ਹੀ ਨਹੀਂ ਹੈ। ਇਸ ਤਰ੍ਹਾਂ ਦੀ ਪਰੇਸ਼ਾਨੀ ਵਾਲੀ ਜੌਬ ਕੌਣ ਕਰਨਾ ਚਾਹੁੰਦਾ? ਇੰਨੀ ਅੱਤ ਦੀ ਸਰਦੀ ਤੇ ਇੰਨੀ ਧੁੰਦ ਦੇ ਵਿੱਚ, ਇੰਨੀ ਬੇਆਰਾਮੀ 'ਚ, ਇੰਨੇ ਨੀਂਦਰੇ ਦੇ ਵਿੱਚ ਕਿ ਅਖਬਾਰ ਜਿਹੜਾ ਇਕੱਲੇ ਇਕੱਲੇ ਘਰ ਮੈਂ ਸ਼ਹਿਰ ਤੱਕ ਪਹੁੰਚਾਵਾਂ ਜਾਂ ਇਕੱਲੇ ਇਕੱਲੇ ਘਰ ਤੱਕ ਪਹੁੰਚੇ, ਜਿਹੜੀ ਉਹ ਇਹ ਜ਼ਿੰਮੇਵਾਰੀ ਨਿਭਾ ਰਹੇ ਆ ਬੰਦੇ, ਹੈ ਨਾ, ਉਹ ਇਸ ਕਰਕੇ ਕਿ ਉਹਨਾਂ ਕੋਲੇ ਰਾਤ ਨੂੰ ਬੇਚੈਨੀ ਵਾਲੀ ਨੌਕਰੀ ਕਰਨ ਤੋਂ ਬਿਨਾਂ ਕੋਈ ਆਪਸ਼ਨ ਨਹੀਂ ਹੋਊਗੀ, ਉਹ ਇਸੇ ਕਰਕੇ ਮਜਬੂਰੀ 'ਚ ਹੀ ਆ ਰਹੇ ਆ ਨਾ, ਹੈ ਨਾ। ਦੂਸਰੀ ਗੱਲ ਕਿ ਕਾਨੂੰਨ ਕਿਸੇ ਮਸਲੇ ਦਾ ਕੋਈ ਹੱਲ ਨਹੀਂ ਹੈ। ਜੇ ਤੁਸੀਂ ਕਹਿੰਦੇ ਕਿ ਇੱਥੇ ਰੋਡ ਐਕਸੀਡੈਂਟ ਹੁੰਦੇ ਕਾਨੂੰਨ ਰਾਹੀਂ ਹੱਲ ਹੋ ਜਾਣਗੇ, ਕਾਨੂੰਨ ਨਹੀਂ ਮਸਲੇ ਦਾ ਹੱਲ। ਮਸਲੇ ਦਾ ਉਹਦੇ ਸਮਾਜਿਕ ਤੇ ਜਿਹੜੇ ਆਰਥਿਕ ਕਾਰਨ ਨੇ, ਉਹਦੇ ਬੁਨਿਆਦੀ ਕਾਰਨ ਆ, ਉਹ ਸਮਝ ਕੇ ਹੱਲ ਹੋ ਸਕਦਾ। ਕਾਨੂੰਨ ਤਾਂ ਹੁਣ ਡੌਰੀ ਬਾਰੇ ਵੀ ਆ ਕਿ ਦਹੇਜ ਲੈਣਾ ਲੋਕਾਂ ਨੇ ਬੰਦ ਕਰਤਾ ਇੱਥੇ, ਮਤਲਬ ਜਿਹੜੇ ਹੈਗੇ ਆ ਸੌਦੇ ਚੱਲਦੇ ਹੈਗੇ ਆ ਵੱਡੇ ਵੱਡੇ, ਕਾਨੂੰਨ ਤਾਂ ਹੈਗਾ ਕਿ ਤਿੰਨ ਸੌ ਦੋ ਆ, ਜੇ ਕੋਈ ਕਤਲ ਕਰੂਗਾ, ਕੀ ਕਤਲ ਜਿਹੜੇ ਹੈਗੇ ਆ ਰੁਕ ਗਏ ਆ? ਪੂਰੀ ਦੀ ਪੂਰੀ ਆਈ ਪੀ ਸੀ ਜਿਹੜੀ ਭਰੀ ਹੋਈ ਸੀ, ਜਿਹਨੂੰ ਭਾਰਤੀ ਨਿਆਂ ਸੰਹਿਤਾ ਕੀ ਹੁਣ ਇਹਨੇ ਬਣਾਤਾ ਹੈਗਾ, ਉਹ ਸਾਰੇ ਅਪਰਾਧ ਰੁਕ ਗਏ। ਰਾਈਟ ਟੂ ਐਜੂਕੇਸ਼ਨ ਆ, ਕੀ ਇੱਥੋਂ ਅਨਪੜ੍ਹਤਾ ਖਤਮ ਹੋ ਗਈ? ਰਾਈਟ ਟੂ ਮਤਲਬ ਇੱਥੇ ਹੈਗਾ ਕਿ ਰਾਈਟ ਟੂ ਲਾਈਫ ਆ, ਭਾਰਤ ਦਾ ਸੰਵਿਧਾਨ ਕਹਿੰਦਾ ਕਿ ਰਾਈਟ ਟੂ ਲਾਈਫ ਆ, ਔਰ ਸੁਪਰੀਮ ਕੋਰਟ ਨੇ ਇੱਕ ਫੈਸਲੇ 'ਚ ਉਹਦੀ ਵਿਆਖਿਆ ਦਿੰਦਿਆਂ ਕਿਹਾ ਕਿ ਰਾਈਟ ਟੂ ਲਾਈਫ ਦਾ ਮਤਲਬ ਇਕੱਲਾ ਸਾਹ ਲੈਣਾ ਨਹੀਂ ਹੈ, ਬੁਨਿਆਦੀ ਸਹੂਲਤਾਂ ਤੇ ਮਾਨ ਸਨਮਾਨ ਵਾਲੀ ਜ਼ਿੰਦਗੀ। ਇੱਥੇ ਸਰਦੀ 'ਚ ਕਿੰਨੇ ਲੋਕ ਮਰ ਰਹੇ ਹੈਗੇ ਆ, ਝੁੱਗੀਆਂ ਝੌਂਪੜੀਆਂ ਵਾਲੇ ਮਾੜੀਆਂ ਹਾਲਤਾਂ 'ਚ ਕਿੰਨੇ ਲੋਕ ਅੱਤ ਦੀ ਗਰਮੀ 'ਚ ਮਰਦੇ ਆ, ਉਹਨਾਂ ਦਾ ਰਾਈਟ ਟੂ ਲਾਈਫ ਕਿੱਥੇ ਆ? ਕਿੱਥੇ ਆ ਜ਼ਿੰਦਗੀ ਦਾ ਅਧਿਕਾਰ ਉਹਨਾਂ ਦਾ? ਤੁਹਾਡੇ ਸੰਵਿਧਾਨ 'ਚ ਲਿਖਣ ਦੇ ਨਾਲ ਲੋਕਾਂ ਨੂੰ ਜ਼ਿੰਦਗੀ ਦਾ ਅਧਿਕਾਰ ਮਿਲ ਗਿਆ? ਤੁਸੀਂ ਕਹਿੰਦੇ ਕਿ ਲੋਕਾਂ ਨੂੰ ਰਾਈਟ ਟੂ ਐਕਸਪ੍ਰੈਸ਼ਨ ਆ, ਰਾਈਟ ਟੂ ਐਸੋਸੀਏਸ਼ਨ ਆ, ਭਾਰਤ ਦਾ ਸੰਵਿਧਾਨ ਕਹਿੰਦਾ, ਤੇ ਤੁਸੀਂ ਉਮਰ ਖਾਲਦ ਵਰਗੇ ਵਿਦਿਆਰਥੀ ਤਿੰਨ ਸਾਲ ਚੋਂ ਜੇਲ੍ਹ 'ਚ ਧੱਕੇ ਹੋਏ ਹੈਗੇ ਆ। ਕਿੰਨੇ ਲੇਖਕ, ਪੱਤਰਕਾਰ, ਬੁੱਧੀਜੀਵੀ ਤੁਸੀਂ ਜੇਲ੍ਹਾਂ ਦੇ ਵਿੱਚ ਜਿਹੜੇ ਹੈਗੇ ਧੱਕੇ ਹੋਏ ਆ। ਤੁਸੀਂ ਲਖੀਮਪੁਰ ਖੀਰੀ ਜਦੋਂ ਇਹਨਾਂ ਦੇ ਗੁੰਡੇ ਮੰਤਰੀ ਦਾ ਮੁੰਡਾ ਸਾਡੇ ਕਿਸਾਨਾਂ ਨੂੰ ਸ਼ਹੀਦ ਕਰ ਦਿੰਦਾ ਗੱਡੀ ਥੱਲੇ ਕੁਚਲ ਕੇ, ਉਦੋਂ ਕਾਨੂੰਨ ਕਿੱਥੇ ਜਾਂਦਾ ਹੈਗਾ? ਠੀਕ ਹੈ, ਉਹ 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 ਡਰਾਈਵਿੰਗ 'ਚ ਨਹੀਂ ਆਉਂਦਾਗਾ। ਉਹ ਤਾਂ ਨਾਲੇ ਤੁਹਾਡਾ ਹੀ ਕਾਨੂੰਨ ਕਹਿੰਦਾ ਕਿ ਜੇ ਕਿਸੇ ਦੀ ਇੰਟੈਂਸ਼ਨ, ਮਤਲਬ ਇੱਕ ਤਾਂ ਹੋ ਗਿਆ ਕਿ ਐਕਸੀਡੈਂਟ ਹੋ ਗਿਆ, ਐਕਸੀਡੈਂਟ ਜਿਹਨੂੰ ਕਹਿ ਹੀ ਐਕਸੀਡੈਂਟ ਦਿੱਤਾ, ਜਿਹੜੀ ਹੈ ਹੀ ਦੁਰਘਟਨਾ, ਉਹ ਤਾਂ ਕਿਸੇ ਨੇ ਜਾਣ ਕੇ ਨਾ ਕਿ ਦੁਰਘਟਨਾ ਕੋਈ ਜਾਣ ਕੇ ਤਾਂ ਨਹੀਂ ਕਰਦਾਗਾ, ਤੁਸੀਂ ਉਹਨੂੰ ਕਹਿ ਹੀ ਐਕਸੀਡੈਂਟ ਰਹੇ ਹੋ ਨਾ। ਤੇ ਜੇ ਕੋਈ ਧਾਰ ਕੇ ਕਰਦਾ ਹੈਗਾ ਤੇ ਉਹ ਕਤਲ ਦਾ ਪਰਚਾ ਦਰਜ ਹੁੰਦਾ। ਔਰ ਉਹ ਲਖੀਮਪੁਰ ਖੀਰੀ 'ਚ ਅਮਿਤ ਸ਼ਾਹ ਦਾ ਚਹੇਤਾ, ਮੋਦੀ ਦਾ ਚਹੇਤਾ, ਜਿਹੜਾ ਟੈਣੀ ਆ ਉਹਦਾ ਮੁੰਡਾ ਉਹਨੇ ਕਤਲ ਕੀਤਾ, ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ, ਉਦੋਂ ਕਿੱਧਰ ਗਿਆ ਮੋਟਰ ਵਹੀਕਲ ਐਕਟ? ਕੀ ਉਹਦੇ ਤੇ ਉਹਦੇ ਤੇ ਬਿਨਾਂ ਰੌਲਾ ਪਾਇਆਂ, ਬਿਨਾਂ ਵਿਰੋਧ ਕੀਤਿਆਂ ਕੀ ਉਹਦੇ ਤੇ ਕੋਈ ਕਾਰਵਾਈ ਹੋਈ? ਔਰ ਕਿੱਧਰ ਗਿਆ, ਕਿੱਧਰ ਗਈ ਸੁਪਰੀਮ ਕੋਰਟ, ਕਿੱਧਰ ਗਈਆਂ ਹਾਈ ਕੋਰਟਾਂ? ਉਹਨੂੰ ਜਿਹੜੀ ਥੋੜੇ ਸਮੇਂ ਬਾਅਦ ਜਿਹੜੀ ਸੀ ਜ਼ਮਾਨਤ ਦੇ ਦਿੱਤੀ ਗਈ। ਕਿੰਨੇ ਕਤਲ ਜਿਹੜੇ ਹੈਗੇ ਉਹਨੇ ਕੀਤੇ ਹੈਗੇ ਆ? ਠੀਕ ਆ, ਜੇ ਤੁਸੀਂ ਕਾਨੂੰਨ ਰਾਹੀਂ ਹੱਲ ਕਰਨਾ ਚਾਹੁੰਦੇ ਹੈਗੇ ਹੋ, ਤੁਸੀਂ ਕਹਿੰਦੇ ਕਿ ਕਾਨੂੰਨ ਸਾਰੀਆਂ ਚੀਜ਼ਾਂ ਦਾ ਹੱਲ ਕਰਦਾ ਹੈਗਾ, ਗੁਜਰਾਤ ਦੇ ਵਿੱਚ ਬਲਾਤਕਾਰੀਆਂ ਨੂੰ, ਜਿਨ੍ਹਾਂ ਨੂੰ ਜਿਨ੍ਹਾਂ ਨੇ ਗੈਂਗ ਰੇਪ ਕੀਤਾ, ਜਿਨ੍ਹਾਂ ਨੇ ਕਤਲ ਕੀਤੇ, ਤੁਸੀਂ ਉਹਨਾਂ ਨੂੰ ਜਿਹੜੀ ਮੋਦੀ ਸਰਕਾਰ ਉਹਨੂੰ ਜੇਲ੍ਹ ਤੋਂ ਬਾਹਰ ਕੱਢ ਰਹੀ ਹੈਗੀ ਆ। ਇਹਦਾ ਮਤਲਬ ਆ ਕਿ ਕਾਨੂੰਨ ਜਿਹੜਾ ਹੈਗਾ ਤੁਹਾਡੇ ਵਾਸਤੇ, ਕਾਨੂੰਨ, ਸੰਵਿਧਾਨ, ਅਦਾਲਤਾਂ ਕੋਈ ਕੁਛ ਨਹੀਂ ਹੈ। ਸਭ ਕੁਛ ਸਿਰਫ ਤੁਸੀਂ ਕਾਨੂੰਨ, ਅਦਾਲਤਾਂ ਜੋ ਕੁਛ ਵੀ ਹੈਗਾ, ਜਿਹੜਾ ਤੁਹਾਡੀ ਬੋਲੀ ਬੋਲਦਾ, ਭਾਜਪਾ ਦੀ ਬੋਲੀ ਬੋਲਦਾ, ਆਰਐਸਐਸ ਦੀ ਬੋਲੀ ਬੋਲਦਾ, ਉਹੋ ਹੀ ਠੀਕ ਆ। ਤੇ ਇਸ ਕਾਨੂੰਨ ਦੇ ਰਾਹੀਂ ਵੀ ਉਹ ਲੋਕਾਂ ਨੂੰ ਦਬਾਉਣਾ ਚਾਹੁੰਦੇ ਆ। ਇਹਦੇ 'ਚ ਹਿੱਟ ਐਂਡ ਰਨ ਆ। ਹਿੱਟ ਐਂਡ ਰਨ ਕੌਣ ਤੈਅ ਕਰੂਗਾ? ਹਿੱਟ ਐਂਡ ਰਨ ਕੌਣ ਤੈਅ ਕਰੂਗਾ?
ਪੁਲਿਸ ਨੇ ਤੈਅ ਕਰਨਾ।
ਪੁਲਿਸ ਨੇ ਤੈਅ ਕਰਨਾ ਨਾ ਕਿ ਇੱਕ ਬੰਦਾ, ਤਗੜਾ ਬੰਦਾ, ਉਹਦੀ ਗੱਡੀ ਥੱਲੇ ਆ ਕੇ ਕੋਈ ਮਰ ਗਿਆ, ਉਹ ਗੱਡੀ ਭਜਾ ਕੇ ਲੈ ਗਿਆ, ਉਹਨੇ ਉਹ ਕਹਿੰਦੇ ਮੈਜਿਸਟ੍ਰੇਟ ਕੋਲੇ ਜਾਊਗਾ ਜਾਂ ਪੁਲਿਸ ਸਟੇਸ਼ਨ ਜਾਊਗਾ, ਉੱਥੇ ਜਾ ਕੇ ਕਹਿ ਦੂਗਾ ਬਈ ਦੇਖੋ ਜੀ ਉੱਥੇ ਤਾਂ ਵੀ ਪੰਜਾਹ ਬੰਦੇ ਇਕੱਠੇ ਹੋਏ, ਮੈਨੂੰ ਉਹਨੇ ਮਾਰ ਦੇਣਾ ਸੀਗਾ। ਭਾਵੇਂ ਉਹ ਉੱਥੇ ਕੋਈ ਸਿੰਗਲ ਬੰਦਾ ਨਾ ਹੋਵੇ, ਉਹ ਸੜਕ ਤੇ ਬੰਦੇ ਨੂੰ ਤੜਫਦਾ ਛੱਡ ਕੇ ਚਲਾ ਗਿਆ, ਹਨਾ? ਕੀ ਉਹਦੇ ਤੇ ਉਹ ਹਿੱਟ ਐਂਡ ਰਨ the decide ਕੌਣ ਕਰੂਗਾ? ਪੁਲਿਸ ਵਾਲਾ ਕਰੂਗਾ ਨਾ, ਠੀਕ ਆ। ਤੇ ਪੁਲਿਸ ਵਾਲੇ ਕਹਿੰਦੇ ਆ, ਪੁਲਿਸ ਵਾਲੇ ਪੈਸੇ ਦੇ, ਠੀਕ ਆ, ਪੁਲਿਸ ਵਾਲੇ ਤਾਂ ਪੈਸੇ ਦੇ ਹੀ ਆ ਨਾ। ਤੇ ਪੁਲਿਸ ਨੂੰ ਜਿੰਨੇ ਪੈਸੇ ਦੇ ਦੂਗਾ, ਪੁਲਿਸ ਉਸ ਤਰ੍ਹਾਂ ਦਾ ਕੰਮ ਕਰ ਦੂਗੀ। ਤੇ ਜਿਹੜੇ ਦੂਜੇ ਬੰਦੇ ਹੈਗੇ ਆ, ਕੋਈ ਗਰੀਬ ਡਰਾਈਵਰ ਹੈਗਾ, ਉਹ ਭਾਵੇਂ ਵਿਚਾਰਾ ਬਚਾਉਣ ਦੀ ਵੀ ਕੋਸ਼ਿਸ਼ ਕਰਦਾ ਹੋਊਗਾ, ਉਹਦੇ ਤੇ ਪੁਲਿਸ ਨੇ ਆਪਣੇ ਮੁਤਾਬਕ ਜਿਹੜੀ ਕਾਰਵਾਈ ਕਰਨੀ ਹੈਗੀ ਆ। ਪੁਲਿਸ ਤਾਂ ਸਭ ਕੁਝ ਇੱਥੇ ਕਾਨੂੰਨ, ਅਦਾਲਤਾਂ, ਪੁਲਿਸ ਸਟੇਸ਼ਨ ਸਭ ਕੁਝ ਜਿੱਥੇ ਵਿਕਾਊ ਹੈਗਾ ਜਿਸ ਮੁਲਕ ਦੇ ਵਿੱਚ, ਉੱਥੇ ਤੁਸੀਂ ਇਹ ਕਹਿੰਦੇ ਹੈਗੇ ਵੀ ਇਸ ਕਾਨੂੰਨ ਦੇ ਰਾਹੀਂ ਵਿਵਸਥਾ ਹੱਲ ਹੋ ਜੂਗੀ। ਇੱਥੇ ਦਰਜਨਾਂ ਸੈਂਕੜੇ ਜਿਹੜੇ ਹੈਗੇ ਨੇ ਕਾਨੂੰਨ ਆ, S C S T act ਆ, ਕਿ ਦਲਿਤਾਂ ਦੇ ਖਿਲਾਫ ਅਪਰਾਧ ਰੁਕ ਗਏ? ਕਿਹੜੇ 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 ਮਸਲੇ ਤੇ ਕਾਨੂੰਨ ਨਹੀਂ ਹੈ ਤੇ ਕਿਹੜਾ ਮਸਲਾ ਕਾਨੂੰਨ ਨੇ ਜਿਹੜਾ ਹੱਲ ਕਰਤਾ? ਜੇ ਕਿਸੇ ਵੀ ਮਸਲੇ ਨੂੰ ਹੱਲ ਕਰਨਾ, ਉਹਦੇ ਸਮਾਜਿਕ ਤੇ ਜਿਹੜੇ ਆਰਥਿਕ ਕਾਰਨ ਨੇ, ਸਾਨੂੰ ਉਹਨਾਂ ਨੂੰ ਐਡਰੈਸ ਜਿਹੜਾ ਹੈਗਾ ਉਹ ਹੋਣਾ ਪਊਗਾ, ਹਨਾ? ਕਿ ਜੇ ਡਰਾਈਵਰ ਅਨੀਂਦਰੇ 'ਚ ਚਲਾ ਰਿਹਾ ਗੱਡੀ, ਐਕਸੀਡੈਂਟ ਹੋ ਰਿਹਾ, ਤੇ ਇਹ ਤੈਅ ਕਰੋ ਕਿ ਡਰਾਈਵਰ ਵੀ ਅੱਠ ਘੰਟੇ ਤੋਂ ਵੱਧ ਡਰਾਈਵਰੀ ਨਹੀਂ ਕਰ ਸਕਦਾ, ਤੇ ਅੱਠ ਘੰਟੇ ਕੰਮ ਕਰਕੇ ਉਹਨੂੰ ਇੰਨੀ ਤਨਖਾਹ ਮਿਲੂਗੀ ਕਿ ਉਹ ਚੰਗੀ ਜ਼ਿੰਦਗੀ ਜੀ ਸਕਦਾ ਹੋਵੇ। ਤੁਸੀਂ ਅਵਾਰਾ ਪਸ਼ੂਆਂ ਨੂੰ ਘੱਟ ਕਰੋ, ਤੁਸੀਂ ਸੜਕਾਂ ਜਿਹੜੀਆਂ ਨੇ ਇਸ ਤਰ੍ਹਾਂ ਦੀਆਂ ਬਣਾਓ। ਇਹ ਸਾਰੇ ਕੰਮ ਜਿਹੜੇ ਸਰਕਾਰ ਦੇ ਕਰਨ ਵਾਲੇ ਨੇ, ਜੇ ਉਹ ਵਾਕਈ ਲੋਕਾਂ ਦੀ ਸੇਫਟੀ ਵਾਸਤੇ ਜਿਹੜੀ ਇੰਨੀ ਚਿੰਤਤ ਹੈਗੀ ਆ, ਤੇ ਉਹਨੂੰ ਇਹ ਕੰਮ ਕਰਨੇ ਚਾਹੀਦੇ ਆ, ਨਾ ਕਿ ਇਸ ਤਰ੍ਹਾਂ ਦੇ ਵਾਹਿਜਾਤ ਕਾਨੂੰਨ ਲਿਆਉਣੇ ਚਾਹੀਦੇ ਆ ਜਿਹੜੇ ਕਿ ਲੋਕਾਂ ਤੇ ਸਿਰਫ ਡੰਡੇ ਦਾ ਰਾਜ ਬਣਾਉਣ ਵਾਸਤੇ ਜਿਹੜੇ ਉਹ ਕੰਮ ਕਰਦੇ ਹੋਣ।
ਤਾਂ ਮੇਰਾ ਬਈ ਆਖਰੀ ਸਵਾਲ ਇਹੀ ਹੈ ਵੀ ਜੇ ਕਾਨੂੰਨ ਸਾਰੇ ਕਾਨੂੰਨ ਕੋਈ ਵੀ ਮਤਲਬ ਵਹੀਕਲ ਚਲਾ ਰਿਹਾ ਹਨਾ, ਸਾਰੇ ਡਰਾਈਵਰਾਂ ਵਾਸਤੇ ਆ, ਤਾਂ ਫਿਰ ਇੱਥੇ ਸਿਰਫ ਇਕੱਲੇ ਟਰੱਕ ਡਰਾਈਵਰ ਹੀ ਕਿਉਂ ਮੂਹਰੇ ਆ ਰਿਹਾ? ਬਾਕੀ ਸਮਾਜ ਨੂੰ ਐਂ ਕਿਉਂ ਲੱਗ ਰਿਹਾ ਵੀ ਇਹ ਸਾਡੇ ਵਾਸਤੇ ਪਰੇਸ਼ਾਨੀ ਖੜੀ ਕਰ ਰਹੇ ਆ?
ਦੇਖੋ, ਬਹੁਤ ਸਾਰੇ ਲੋਕਾਂ ਦਾ ਨਾ ਜਿਹੜਾ ਦਿਮਾਗ ਆ, ਜਿਨ੍ਹਾਂ ਦਾ ਗੋਦੀ ਮੀਡੀਆ ਤੈਅ ਕਰਦਾ। ਹੁਣ ਕੱਲ ਇੱਕ ਚੈਨਲ ਤੇ ਇੱਕ ਬੀਬੀ ਆ, ਉਹ ਪੈਟਰੋਲ ਪੰਪ ਤੇ ਲਾਈਨ 'ਚ ਲੱਗੀ ਹੋਈ ਆ, ਉਹ ਗੱਡੀ ਚਲਾ ਰਹੀ ਆ ਤੇ ਉਹ ਟੀਵੀ ਵਾਲਾ ਇੱਕ ਮਾਈਕ ਉਹਦੇ ਅੱਗੇ ਕਰਦਾ, ਕਹਿੰਦੀ ਕਾਨੂੰਨ ਤਾਂ ਬਹੁਤ ਅੱਛਾ ਹੈ। ਉਸ ਬੀਬੀ ਨੂੰ ਇਹ ਨਹੀਂ ਪਤਾਗਾ ਕਿ ਇਹ ਭੈਣ ਜੀ ਇਕੱਲੇ ਡਰਾਈਵਰਾਂ ਵਾਸਤੇ, ਟਰੱਕਾਂ ਵਾਲੇ ਵਾਸਤੇ ਨਹੀਂ, ਤੇਰੇ ਵਾਸਤੇ ਵੀ ਆ। ਜੇ ਤੇਰੇ ਤੋਂ ਗਲਤੀ ਨਾਲ ਕੋਈ ਇਸ ਤਰ੍ਹਾਂ ਦੀ ਗਲਤ ਹੋ ਗਈ ਤਾਂ ਤੇਰੇ ਤੇ ਵੀ ਓਨਾ ਹੀ ਸਖਤ ਕਾਨੂੰਨ ਲਾਗੂ ਹੋਣਾ। ਉਹ ਹੁਣ ਜਿਹੜੇ ਇਸ ਤਰ੍ਹਾਂ ਦੇ ਸੋ ਕਾਲਡ ਪੜ੍ਹੇ ਲਿਖੇ ਬੰਦੇ ਹੈਗੇ ਆ, ਹਨਾ, ਉਹਨਾਂ ਨੇ ਤਾਂ ਲੱਗਦਾ ਇਸ ਮੁਲਕ ਦੇ ਵਿੱਚ ਨਾ ਵੀ ਜਿਵੇਂ ਜਿਵੇਂ ਪਾਸ਼ ਦਾ ਸੀਗਾ ਕਿ ਜੋ ਸ਼ਬਦ ਰਾਜਿਆਂ ਦੀ ਘਾਟੀ ਨੱਚਦੇ ਨੇ ਤੇ ਜੋ ਮਸ਼ੂਕ ਦੀ ਧੁੰਨੀ ਦਾ ਖੇਤਰਫਲ ਮੰਨਦੇ ਨੇ, ਉਹ ਕਵਿਤਾ ਨਹੀਂ ਹੁੰਦੇਗੇ, ਉਹ ਸ਼ਬਦ ਕਵਿਤਾ ਨਹੀਂ ਹੁੰਦੇਗੇ। ਉਵੇਂ ਹੀ ਇਸ ਤਰ੍ਹਾਂ ਦੀ ਅਕਲ ਆ ਜਿਹਨੂੰ ਸਮਝ ਹੀ ਨਹੀਂ ਸਮਾਜ ਦੀਆਂ ਸਮੱਸਿਆਵਾਂ ਦੀ, ਜਿਹਨੂੰ ਪਤਾ ਹੀ ਨਹੀਂ ਸਰਕਾਰ ਕੀ ਲੈ ਕੇ ਆ ਰਹੀ, ਕੀ ਕਾਨੂੰਨ ਲੈ ਕੇ ਆ ਰਹੀ, ਉਹ ਬੰਦੇ ਨੂੰ ਅਕਲਮੰਦ ਨਹੀਂ ਕਿਹਾ ਜਾ ਸਕਦਾਗਾ। ਤਿੰਨ ਖੇਤੀ ਕਾਨੂੰਨ ਆਏ, ਹਰ ਉਸ ਬੰਦੇ ਨੂੰ ਪ੍ਰਭਾਵਿਤ ਕਰਨਾ ਸੀ ਜਿਹਨੇ ਰੋਟੀ ਖਾਣੀ ਆ। ਲੜੇ ਇਕੱਲੇ ਕਿਸਾਨ, ਚਲੋ ਬਾਅਦ ਚ ਦੂਜੇ ਲੋਕ ਨਾਲ ਆ ਗਏ। ਇਹ ਕਾਨੂੰਨ ਇਹਨੇ ਹਰ ਉਸ ਬੰਦੇ ਨੂੰ ਪ੍ਰਭਾਵਿਤ ਕਰਨਾ, ਬੱਚਿਆਂ ਤੋਂ ਬਿਨਾਂ। ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੀਆਂ ਕੁੜੀਆਂ ਕਾਲਜ ਜਾਂਦੀਆਂ ਨੇ, ਸਕੂਟੀ ਤੇ ਜਾਂਦੀਆਂ ਨੇ, ਗੱਡੀਆਂ ਸਾਰੇ ਲੋਕ ਚਲਾਉਂਦੇ ਨੇ। ਤੇ ਜਿਹੜੇ ਬੰਦੇ ਨੇ ਬਿਨਾਂ ਕਾਨੂੰਨ ਪੜ੍ਹਿਆ, ਸਗੋਂ ਦੀ ਧੰਨਵਾਦੀ ਹੋਣਾ ਚਾਹੀਦਾ ਸੀ ਉਹਨਾਂ ਟਰੱਕ ਡਰਾਈਵਰਾਂ ਦਾ ਕਿ ਬਈ ਤੁਸੀਂ ਕਮਾਲ ਕਰਤੀ, ਤੁਸੀਂ ਸਾਰੇ ਸਮਾਜ ਦਾ ਮਸਲਾ ਸੀ, ਤੁਸੀਂ ਅੱਗੇ ਲੱਗ ਰਹੇ ਹੋ, ਤੁਹਾਡੀ ਅਗਵਾਈ ਕਰ ਰਹੇ ਆ, ਦੱਸੋ ਤੁਹਾਨੂੰ ਕੀ ਲੋੜ ਆ, ਤੁਹਾਡੇ ਨਾਲ ਖੜੇ ਆ। ਅੱਜ ਵੀ ਸਾਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ, ਉਹਨਾਂ ਦੀ ਹਰ ਤਰ੍ਹਾਂ ਜਿਹੜੀ ਹੈਗੀ ਆ ਉਹ ਹਮਾਇਤ ਕਰਨੀ ਚਾਹੀਦੀ ਆ। ਇਹ ਮਸਲਾ ਸਾਰੇ ਸਮਾਜ ਦਾ, ਸਾਰੇ ਸਮਾਜ ਦੀ ਉਹ ਜਿਹੜੀ ਲੜਾਈ ਹੈਗੀ ਆ ਉਹ ਲੜ ਰਹੇ ਹੈਗੇ।
ਤਾਂ ਟਾਈਮ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਵੀਰੇ।
ਹਾਂ, ਸ਼ੁਕਰੀਆ ਬਾਈ ਜੀ ਬਹੁਤ ਬਹੁਤ।
ਤਾਂ ਇਸ ਵੀਡੀਓ 'ਚ ਇੰਨਾ ਹੀ, ਤੁਸੀਂ ਜੁੜੇ ਰਹੋ ਅੱਖਰ ਦੇ ਨਾਲ।